ਚੰਡੀਗੜ੍ਹ ਦੇ ਦੋ ਕਲੱਬਾਂ ਦੇ ਬਾਹਰ ਬੰਬ ਬਲਾਸਟ ਦੇ ਮਾਮਲੇ ਦੇ ਵਿੱਚ ਵੱਡੀ ਖਬਰ, ਵੱਡਾ ਖੁਲਾਸਾ ਹੋਇਆ ਹੈ। ਚੰਡੀਗੜ੍ਹ ਪੁਲਿਸ ਨੇ ਖੁਲਾਸਾ ਕੀਤਾ ਹੈ ਇਸ ਦੇ ਬਾਰੇ। ਦੋ ਕਬੱਡੀ ਖਿਡਾਰੀ ਜੋ ਇਸ ਮਾਮਲੇ ਦੇ ਵਿੱਚ ਇਨਵੋਲਵ ਸੀਗੇ, ਜਿਨ੍ਹਾਂ ਦੇ ਵੱਲੋਂ ਬੰਬ ਬਲਾਸਟ ਕੀਤਾ ਗਿਆ, ਇਹ ਕਬੱਡੀ ਦੇ ਖਿਡਾਰੀ ਦੱਸੇ ਜਾ ਰਹੇ ਆ। ਤਾਂ ਕਬੱਡੀ ਖਿਡਾਰੀ ਕਿਹੜੇ ਰਾਹ ਤੁਰ ਪਏ ਆ ਇਹ ਮੁੰਡੇ, ਜਿੱਥੇ ਕਿ ਛੋਟੀਆਂ ਹੀ ਉਮਰਾਂ ਨੇ ਇਹਨਾਂ ਦੀਆਂ, ਛੋਟੀਆਂ ਉਮਰਾਂ ਦੇ ਵਿੱਚ ਜਿੱਥੇ ਖੇਡਾਂ ਦੇ ਵਿੱਚ ਚੰਗਾ ਨਾਮ ਬਣਾ ਸਕਦੇ ਸੀ, ਪਰ ਦੂਸਰੇ ਪਾਸੇ ਹੁਣ ਇਹ ਗੋਲਡੀ ਬਰਾੜ ਹੁਣਾਂ ਦੇ ਸੰਪਰਕ ਦੇ ਵਿੱਚ ਆ ਕੇ ਦੂਸਰੇ ਰਸਤੇ ਤੇ ਚੱਲ ਪਏ ਆ। ਤਾਂ ਹੁਣ ਬੰਬ ਬਲਾਸਟ ਕੀਤਾ ਇਹਨਾਂ ਨੇ ਜਿਵੇਂ ਦੋ ਕਲੱਬਾਂ ਦੇ ਬਾਹਰ, ਤਾਂ ਕਬੱਡੀ ਖਿਡਾਰੀ ਜੋ ਨੇ ਇਸ ਪੂਰੇ ਮਾਮਲੇ ਦੇ ਵਿੱਚ ਇਨਵੋਲਵ ਆ ਔਰ ਕਬੱਡੀ ਖਿਡਾਰੀਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤਾਂ ਹਰਿਆਣਾ ਦੇ ਹਿਸਾਰ ਦੇ ਹੀ ਰਹਿਣ ਵਾਲੇ ਇਹ ਦੋਵੇਂ ਕਬੱਡੀ ਖਿਡਾਰੀ ਦੱਸੇ ਜਾ ਰਹੇ ਆ ਔਰ ਇੱਕ ਦਾ ਨਾਂ ਵਿਨੈ ਦੱਸਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਅਰੈਸਟ ਕੀਤਾ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਤਾਂ ਹੁਣ ਦੋਹਾਂ ਜਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਵਿਨੈ ਤੇ ਅਜੀਤ ਨਾਂ ਦੇ ਦੋ ਖਿਡਾਰੀ ਹੈ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਰਣਦੀਪ ਨਾਂ ਦਾ ਜਿਹੜਾ ਸਾਥੀ ਹੈ ਗੋਲਡੀ ਬਰਾੜ ਦਾ, ਔਰ ਉਸ ਦੇ ਲਗਾਤਾਰ ਸੰਪਰਕ ਦੇ ਵਿੱਚ ਸੀਗੇ। USA 'ਚ ਬੈਠੇ ਗੈਂਗਸਟਰ ਗੋਲਡੀ ਬਰਾੜ ਦੇ ਕਰੀਬੀ ਰਣਦੀਪ ਮਲਿਕ ਨੇ ਬੰਬ ਬਲਾਸਟ ਕਰਵਾਇਆ ਔਰ ਇੱਕ ਮਹੀਨਾ ਪਹਿਲਾਂ ਇਸ ਦੀ ਸਾਜ਼ਿਸ਼ ਰਚੀ ਗਈ ਹੈ। ਤਾਂ ਇਹਨਾਂ ਦਾ ਐਨਕਾਊਂਟਰ ਹੋਇਆ, ਐਨਕਾਊਂਟਰ ਦੌਰਾਨ ਫੜਿਆ ਪੁਲਿਸ ਨੇ, ਮੁੱਠਭੇੜ ਦੌਰਾਨ ਦੋਵੇਂ ਫੜਿਆ ਔਰ ਸਿਗਨਲ ਐਪ ਦੇ ਜ਼ਰੀਏ ਗੋਲਡੀ ਬਰਾੜ ਨਾਲ ਵੀ ਇਹ ਗੱਲ ਕਰਦੇ ਸੀ। ਤਾਂ ਰਣਦੀਪ ਮਲਿਕ ਨੇ ਉਹਨਾਂ ਨੂੰ ਸਿਗਨਲ ਐਪ ਦੇ ਜ਼ਰੀਏ ਦੱਸਿਆ ਕਿ ਬੰਬ ਕਿੱਥੋਂ ਚੁੱਕਣੇ ਨੇ ਤੇ ਹਥਿਆਰ ਕਿੱਥੋਂ ਚੁੱਕਣੇ ਆ ਔਰ ਇਹਨਾਂ ਦੇ ਬਾਰੇ ਉਹਨਾਂ ਨੇ ਪੂਰੀ ਡਿਟੇਲ ਜਿਹੜੀ ਆ ਉਹ ਦਿੱਤੀ ਸੀ। ਤਾਂ ਉਹਨਾਂ ਨੇ ਕਿਹਾ ਸੀ ਪਹਿਲਾਂ ਕਿ ਰਣਦੀਪ ਨੇ, ਦੱਸਿਆ ਜਾ ਰਿਹਾ ਕਿ ਪਹਿਲਾਂ ਕਿਹਾ ਕਿ ਚੰਡੀਗੜ੍ਹ ਜਾਣਾ ਔਰ ਉੱਥੇ ਸਮਾਨ ਪਹੁੰਚਾਉਣਾ। ਤਾਂ ਇਹਨਾਂ ਨੇ ਕਿਹਾ ਕਿ ਅਸੀਂ ਚੰਡੀਗੜ੍ਹ ਜਾਣਾ, ਅਸੀਂ ਹੀ ਸਮਾਨ ਲੈ ਜਾਵਾਂਗੇ। ਤਾਂ ਸਮਾਨ ਦੇ ਵਿੱਚ ਬੰਬ ਸੀਗੇ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪੂਰੀ ਕਹਾਣੀ ਸਮਝਾ ਦਿੱਤੀ ਜਾਂਦੀ ਹੈ। ਰੈਕੀ ਦੇ ਬਾਰੇ ਪੂਰੇ ਇਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਨਾਲ ਰੈਕੀ ਕਰਨੀ ਹੈ, ਸਾਰੀ ਚੀਜ਼ ਇਹਨਾਂ ਨੂੰ ਸਮਝਾਈ ਜਾਂਦੀ ਹੈ। ਔਰ ਉਸ ਤੋਂ ਬਾਅਦ ਫਿਰ ਕਿਉਂਕਿ ਇਹ ਜਿਹੜੀਆਂ ਜਾਣਕਾਰੀਆਂ ਪੁਲਿਸ ਦੀ ਜਾਂਚ ਦੇ ਵਿੱਚ ਆਈਆਂ, ਪੁਲਿਸ ਦੇ ਸੋਰਸਸ ਨੇ ਜਿਹੜੀਆਂ ਡਿਟੇਲ ਸਾਂਝੀਆਂ ਕੀਤੀਆਂ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। ਗੋਲਡੀ ਬਰਾੜ ਔਰ ਰਣਦੀਪ ਮਲਿਕ ਜੋ ਹੈ ਉਸ ਦੇ ਲਗਾਤਾਰ ਸੰਪਰਕ ਦੇ ਵਿੱਚ ਸੀਗੇ, ਸਿਗਨਲ ਐਪ ਦੇ ਥਰੂ ਸੰਪਰਕ ਸੀਗੇ ਔਰ ਇਹਨਾਂ ਦੋਹਾਂ ਕਬੱਡੀ ਖਿਡਾਰੀਆਂ ਨੂੰ ਬਾਹਰ ਵਿਦੇਸ਼ ਸੈੱਟ ਕਰਨ ਦੀ ਵੀ ਦੱਸਿਆ ਜਾ ਰਿਹਾ ਹੈ ਕਿ ਸੁਪਨਾ ਦਿਖਾਇਆ ਗਿਆ ਸੀ। ਇਹ ਵੀ ਚੀਜ਼ ਜਾਂਚ ਦੇ ਵਿੱਚ ਸਾਹਮਣੇ ਆਈ ਹੈ। ਪੁਲਿਸ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਬਾਹਰ ਵਿਦੇਸ਼ ਸੈੱਟ ਹੋਣ ਦਾ ਲਾਲਚ ਸੀਗਾ ਇਹਨਾਂ ਨੂੰ, ਇਸ ਚੱਕਰ ਦੇ ਵਿੱਚ ਵੀ ਸ਼ਾਇਦ ਇਹਨਾਂ ਨੇ ਇਹ ਕੰਮ ਕੀਤਾ ਹੋ ਸਕਦਾ ਹੈ ਜਾਂ ਭਾਈਬੰਦੀ ਪੁਗਾਉਣ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਤਾਂ ਦੋਵੇਂ ਕਬੱਡੀ ਖਿਡਾਰੀ ਹੁਣ ਪੁਲਿਸ ਨੇ ਫੜ ਲਏ, ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਦੋਹਾਂ ਦੇ। ਔਰ ਜਦੋਂ ਪੁਲਿਸ CCTV ਕੈਮਰੇ ਟਰੈਕ ਕਰ ਕਰਕੇ ਇਹਨਾਂ ਤੱਕ ਪਹੁੰਚੀ ਹੈ, ਕਿਉਂਕਿ ਇੱਥੋਂ ਜਦੋਂ ਚੰਡੀਗੜ੍ਹ ਦੇ ਇੱਕ ਕਲੱਬ ਜਿਹਦੇ ਵਿੱਚ ਬਾਦਸ਼ਾਹ ਵੀ ਪਾਰਟਨਰ ਹੈ, ਪੰਜਾਬੀ ਸਿੰਗਰ ਔਰ ਰੈਪਰ ਜੋ ਬਾਦਸ਼ਾਹ ਹੈ, ਔਰ ਬਾਦਸ਼ਾਹ ਵੀ ਪਾਰਟਨਰ ਹੈ ਉਸ ਕਲੱਬ ਔਰ ਇੱਕ ਹੋਰ ਕਲੱਬ ਦੋਹਾਂ ਕਲੱਬਾਂ ਦੇ ਬਾਹਰ ਜੋ ਹੈ ਬੰਬ ਬਲਾਸਟ ਇਹਨਾਂ ਨੇ ਕੀਤਾ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਗਏ ਸੀਗੇ ਔਰ 30 ਮਿੰਟਾਂ ਬਾਅਦ ਇਹ ਮੋਹਾਲੀ ਕ੍ਰਾਸ ਕਰਕੇ ਹਰਿਆਣਾ 'ਚ ਦਾਖਲ ਹੋ ਗਏ ਸੀ, ਜਿੱਥੋਂ ਫਿਰ ਇਹਨਾਂ ਨੇ ਬੱਸ ਫੜੀ ਔਰ ਤੜਕੇ 7 ਵਜੇ ਇਹ ਹਿਸਾਰ ਪਹੁੰਚ ਗਏ ਸੀ। ਫਿਰ ਆਪੋ ਆਪਣੇ ਘਰਾਂ ਨੂੰ ਪਹੁੰਚ ਗਏ, ਪਿੰਡ ਪਹੁੰਚ ਗਏ ਸੀਗੇ। ਤਾਂ ਸੀਸੀਟੀਵੀ ਕੈਮਰਿਆਂ ਰਾਹੀਂ, ਕਿਉਂਕਿ ਜਿਹੜੇ ਟੋਲ ਨਾਕੇ ਤੇ ਸੀਸੀਟੀਵੀ ਕੈਮਰੇ ਲੱਗੇ ਆ, ਉੱਥੋਂ ਇਹਨਾਂ ਦੀ ਪਛਾਣ ਹੋਈ, ਉੱਥੋਂ ਪੁਲਿਸ ਨੂੰ ਆਈਡੀਆ ਲੱਗਿਆ ਔਰ ਫਿਰ ਪੁਲਿਸ ਨੇ ਲਗਾਤਾਰ ਇਹਨਾਂ ਨੂੰ ਟਰੈਕ ਕੀਤਾ, ਕਿਉਂਕਿ ਜਦੋਂ ਬੰਬ ਬਲਾਸਟ ਵੀ ਹੋਇਆ ਉਸ ਵੇਲੇ ਵੀ ਇੱਕ ਬੰਦੇ ਦੇ ਮੂੰਹ ਦੇ ਉੱਪਰ ਸ਼ਾਲ ਲਪੇਟੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਤੋਂ ਬਾਅਦ ਹੀ ਜੋ ਟੋਲ ਨਾਕੇ ਤੇ ਵੀ ਸ਼ਾਲ ਲਪੇਟੀ ਹੋਈ ਜਿਸ ਸ਼ਖਸ ਦੇ ਨਜ਼ਰ ਆ ਰਹੀ ਸੀ, ਉਹ ਸੇਮ ਹੀ ਪਰਸਨ ਲੱਗਿਆ। ਫਿਰ ਲਗਾਤਾਰ ਪੁਲਿਸ ਨੇ ਪੈੜ ਦੱਬੀ, ਲਗਾਤਾਰ ਵੱਖ-ਵੱਖ ਹੋਰ ਉਸੇ ਰੂਟ ਦੇ ਜੋ ਸੀਸੀਟੀਵੀ ਕੈਮਰੇ ਸੀਗੇ ਉਹ ਟਰੈਕ ਕੀਤੇ ਪੁਲਿਸ ਨੇ। ਉਹਨਾਂ ਕੈਮਰਿਆਂ ਤੋਂ ਬਾਅਦ ਫਿਰ ਇਹ ਡਿਟੇਲ ਪੁਲਿਸ ਨੂੰ ਪਤਾ ਲੱਗੀ ਹੈ ਕਿ ਇਹ ਫਲਾਨੇ ਬੰਦੇ, ਔਰ ਉਸ ਤੋਂ ਬਾਅਦ ਜਦੋਂ ਹਿਸਾਰ ਪਹੁੰਚ ਕੇ ਹਿਊਮਨ ਇੰਟੈਲੀਜੈਂਸ ਦੇ ਥਰੂ ਵੀ ਪੁਲਿਸ ਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਬੰਦੇ ਕੌਣ ਆ, ਤਾਂ ਫਿਰ ਪਤਾ ਲੱਗਿਆ ਕਿ ਇਹ ਵਿਨੈ ਤੇ ਅਜੀਤ ਨੇ। ਤਾਂ ਚੰਡੀਗੜ੍ਹ ਦੇ ਦੋ ਕਲੱਬਾਂ ਦੇ ਬਾਹਰ ਬਲਾਸਟ ਕਰਵਾਇਆ ਤਾਂ ਲਾਰੈਂਸ ਗਰੁੱਪ ਦੇ ਇਹ ਬੰਦੇ ਆ ਜੋ ਅਜੀਤ ਔਰ ਵਿਨੈ, ਜੋ ਦੋਹਾਂ ਨੂੰ ਪੁਲਿਸ ਨੇ ਐਨਕਾਊਂਟਰ ਦੌਰਾਨ ਕਾਬੂ ਕੀਤਾ। ਤਾਂ ਦੋਹਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ, ਦੋਵੇਂ ਕਬੱਡੀ ਪਲੇਅਰ ਆ। ਪੁਲਿਸ ਦੇ ਮੁਤਾਬਕ ਜੋ ਇਹ ਮੁਲਜ਼ਮ ਨੇ ਚੰਡੀਗੜ੍ਹ 'ਚ ਬਲਾਸਟ ਕਰਨ ਤੋਂ ਬਾਅਦ ਬਾਈਕ ਤੋਂ ਹੀ ਹਰਿਆਣਾ 'ਚ ਐਂਟਰੀ ਕਰ ਗਏ, ਹਿਸਾਰ ਚੰਡੀਗੜ੍ਹ ਹਾਈਵੇ ਤੇ ਸੈਣੀ ਮਾਜਰਾ ਟੋਲ ਤੇ ਪਹੁੰਚੇ ਔਰ ਇੱਥੇ ਇਹਨਾਂ ਨੇ ਬਾਈਕ ਜੋ ਸੀ ਉਹ ਲੁਕੋਤੀ ਔਰ ਹਰਿਆਣਾ ਰੋਡਵੇਜ ਦੀ ਬੱਸ 'ਚ ਸਵਾਰ ਹੋ ਕੇ ਫਿਰ ਇੱਥੋਂ ਚਲੇ ਗਏ। ਇੱਥੋਂ ਫਿਰ ਇਹ ਹਿਸਾਰ ਦੇ ਬਰਵਾਲਾ ਪਹੁੰਚਦੇ ਆ ਔਰ ਉਸ ਤੋਂ ਬਾਅਦ ਫਿਰ ਕਿਸੇ ਥਰੂ ਇਹਨਾਂ ਨੇ ਲਿਫਟ ਲਈ ਹੈ ਔਰ ਫਿਰ ਆਪੋ ਆਪਣੇ ਪਿੰਡ ਚਲੇ ਗਏ। ਤਾਂ 500 ਦੇ ਕਰੀਬ ਸੀਸੀਟੀਵੀ ਕੈਮਰੇ ਖੰਗਾਲ ਮਾਰੇ ਪੁਲਿਸ ਨੇ ਔਰ ਜਦੋਂ ਪੁਲਿਸ ਫੜਨ ਤੇ ਆਉਂਦੀ ਹੈ ਤਾਂ ਫਿਰ ਜਦੋਂ ਪਿੱਛਾ ਕਰਦੀ ਹੈ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ ਪੁਲਿਸ। ਤਾਂ 3 ਤੋਂ 4 ਦਿਨਾਂ ਦੇ ਅੰਦਰ ਅੰਦਰ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤਾਂ ਲਿਫਟ ਦੇਣ ਵਾਲੇ ਤੱਕ ਵੀ ਪੁਲਿਸ ਪਹੁੰਚੀ ਹੈ। ਚੰਡੀਗੜ੍ਹ ਪੁਲਿਸ ਦੀਆਂ ਵੱਖ-ਵੱਖ ਟੀਮਾਂ ਜੋ ਮੁਲਜ਼ਮਾਂ ਦੇ ਪਿੱਛੇ ਲੱਗੀਆਂ ਹੋਈਆਂ ਸੀ, ਪੁਲਿਸ ਨੇ ਚੰਡੀਗੜ੍ਹ ਤੇ ਬਰਵਾਲਾ ਦੇ ਵਿੱਚ ਦੇ ਕਰੀਬ 500 ਦੇ ਕਰੀਬ ਸੀਸੀਟੀਵੀ ਕੈਮਰੇ ਖੰਗਾਲੇ ਆ ਔਰ ਉਸ ਤੋਂ ਬਾਅਦ ਫਿਰ ਪੁਲਿਸ ਉਸ ਬੰਦੇ ਤੱਕ ਵੀ ਪਹੁੰਚ ਗਈ ਜਿਸ ਨੇ ਇਹਨਾਂ ਨੂੰ ਲਿਫਟ ਦਿੱਤੀ ਸੀ ਔਰ ਉਸ ਤੋਂ ਬਾਅਦ ਫਿਰ ਲਿਫਟ ਦੇਣ ਵਾਲੇ ਨੇ ਇਹਨਾਂ ਦੇ ਬਾਰੇ ਦੱਸਿਆ। ਚੰਡੀਗੜ੍ਹ ਪੁਲਿਸ ਨੇ ਐਸਟੀਐਫ ਨੂੰ ਇਸ ਦੀ ਸੂਚਨਾ ਦਿੱਤੀ ਔਰ ਉਸ ਤੋਂ ਬਾਅਦ ਫਿਰ ਮੁਲਜ਼ਮਾਂ ਦੇ ਫੋਟੋ ਸ਼ੇਅਰ ਕੀਤੇ ਗਏ। ਤਾਂ ਪੁਲਿਸ ਨੇ 4 ਕਿਲੋਮੀਟਰ ਤੱਕ ਇਹਨਾਂ ਬਦਮਾਸ਼ਾਂ ਦਾ ਪਿੱਛਾ ਵੀ ਕੀਤਾ ਜਦੋਂ ਪਿੰਡ ਚੋਂ ਇਹ ਆਪਣੇ ਇਕੱਠੇ ਜਾ ਰਹੇ ਸੀਗੇ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਕੋਲ ਆਟੋਮੈਟਿਕ ਵੈਪਨ ਵੀ ਸੀ, ਆਟੋਮੈਟਿਕ ਪਿਸਟਲ ਵੀ ਸੀ ਔਰ ਪੁਲਿਸ ਦੇ ਉੱਪਰ ਫਾਇਰ ਵੀ ਕੀਤੇ ਹੈ। ਤਾਂ ਬੁਲਟ ਪ੍ਰੂਫ ਜੈਕਟ ਦੇ ਉੱਪਰ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਫਾਇਰ ਵੱਜਿਆ ਵੀ ਹੈ। ਤਾਂ ਉਸ ਤੋਂ ਬਾਅਦ ਬੁਲਟ ਪ੍ਰੂਫ ਜੈਕਟ ਹੋਣ ਕਰਕੇ ਪੁਲਿਸ ਵਾਲਿਆਂ ਦਾ ਬਚਾਅ ਹੋ ਗਿਆ। ਤਾਂ ਇਹਨਾਂ ਨੂੰ ਪੁਲਿਸ ਨੇ ਸੁੱਟ ਲਿਆ, ਇਹਨਾਂ ਦੇ ਗੋਲੀਆਂ ਮਾਰੀਆਂ ਲੱਤਾਂ ਦੇ ਵਿੱਚ ਔਰ ਦੋ ਜਣੇ ਜੋ ਨੇ ਇਹ ਕਬੱਡੀ ਖਿਡਾਰੀ ਨੇ। ਤਾਂ ਸਵਾਲ ਇਹ ਉੱਠ ਰਿਹਾ ਕਿ ਕਬੱਡੀ ਖਿਡਾਰੀ ਕਿਹੜੇ ਰਾਹੇ ਤੁਰ ਪਏ ਆ? ਤਾਂ ਦੋਵੇਂ ਕਬੱਡੀ ਖਿਡਾਰੀ ਦੱਸੇ ਜਾ ਰਹੇ ਆ ਇਹ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਨੇ ਜਾਂ ਜਿਨ੍ਹਾਂ ਨੇ ਬੰਬ ਬਲਾਸਟ ਕੀਤਾ।
ਤਾਂ ਇਹ ਦੋਵੇਂ ਕਬੱਡੀ ਖਿਡਾਰੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਇਹਨਾਂ ਨੂੰ ਕੱਲ ਐਨਕਾਊਂਟਰ ਦੌਰਾਨ ਕਾਬੂ ਕੀਤਾ ਹੈ। ਤਾਂ ਚੰਡੀਗੜ੍ਹ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਚੰਡੀਗੜ੍ਹ ਪੁਲਿਸ ਨੇ ਕਲੱਬਾਂ ਦੇ ਬਾਹਰ ਬੰਬ ਬਲਾਸਟ ਕਰਨ ਵਾਲਿਆਂ ਨੂੰ ਕਾਬੂ ਕਰ ਲਿਆ ਹੈ ਔਰ ਇੱਕ ਮੁਕਾਬਲਾ ਹੋਇਆ ਇਹਨਾਂ ਦੇ ਵਿਚਾਲੇ, ਜਦੋਂ ਆਟੋਮੈਟਿਕ ਵੈਪਨ ਇਹਨਾਂ ਦੇ ਕੋਲੇ ਵੀ ਸੀ, ਬਦਮਾਸ਼ਾਂ ਦੇ ਕੋਲੇ ਵੀ, ਔਰ ਇਹਨਾਂ ਨੇ ਪੁਲਿਸ ਨਜ਼ਦੀਕ ਆਈ ਤਾਂ ਫਾਇਰ ਵੀ ਕੀਤੇ ਕਿ ਫਾਇਰ ਕਰਕੇ ਅਸੀਂ ਭੱਜਾਂਗੇ, ਪਰ ਪੁਲਿਸ ਮੁਲਾਜ਼ਮਾਂ ਦੇ ਬੁਲਟ ਪ੍ਰੂਫ ਜੈਕਟ ਹੋਣ ਕਰਕੇ ਬਚਾਅ ਹੋ ਗਿਆ। ਇੰਸਪੈਕਟਰ ਸਤਵਿੰਦਰ ਤੇ ਨੀਰਜ ਨੇ ਇਹਨਾਂ ਦੇ ਗੋਲੀਆਂ ਮਾਰੀਆਂ ਔਰ ਇਹ ਦੱਸਿਆ ਜਾ ਰਿਹਾ ਕਿਉਂਕਿ ਇਹਨਾਂ ਦੇ ਕੋਲੋਂ ਵੈਪਨ ਵੀ ਰਿਕਵਰ ਕਰ ਲਿਆ। 32 ਬੋਰ ਤੇ 9 mm ਦੇ ਜੋ ਦੋ ਵੈਪਨ ਇਹਨਾਂ ਦੇ ਕੋਲੋਂ ਮਿਲੇ ਆ। ਤਾਂ 500 ਦੇ ਕਰੀਬ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਬਾਅਦ ਇਹਨਾਂ ਤੱਕ ਪਹੁੰਚੀ ਹੈ ਪੁਲਿਸ ਔਰ ਇਹ ਪੂਰਾ ਇੱਕ ਮਹੀਨੇ ਦਾ ਪੂਰਾ ਇਹਨਾਂ ਨੇ ਪ੍ਰੋਸੈਸ ਦੇਖਿਆ। ਇੱਕ ਮਹੀਨੇ ਤੋਂ ਲਗਾਤਾਰ ਇਹ ਲੱਗੇ ਹੋਏ ਸੀਗੇ, ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਚੰਡੀਗੜ੍ਹ ਦੇ ਸੈਕਟਰ 26 ਦੇ ਸੈਵਿਲੇ ਬਾਰ ਐਂਡ ਲੌਂਜ ਤੇ ਨਾਲ ਹੀ ਡਿਓਰਾ ਕਲੱਬ ਦੇ ਬਾਹਰ 26 ਨਵੰਬਰ ਨੂੰ ਤੜਕੇ 3 ਵਜੇ ਬੰਬ ਬਲਾਸਟ ਹੋਇਆ ਸੀਗਾ। ਕਲੱਬ ਦੇ ਸ਼ੀਸ਼ੇ ਟੁੱਟ ਗਏ ਸੀਗੇ ਔਰ ਉਸ ਤੋਂ ਬਾਅਦ ਫਿਰ ਇਹ ਜੋ ਹੈ ਇੱਕ ਕਲੱਬ ਦੇ ਵਿੱਚ ਬਾਦਸ਼ਾਹ ਵੀ ਪਾਰਟਨਰ ਹੈ। ਤਾਂ ਉਸ ਤੋਂ ਬਾਅਦ ਇਹ ਲੱਗਿਆ ਕਿ ਸ਼ਾਇਦ ਇਹਨਾਂ ਨੂੰ ਕੋਈ ਥ੍ਰੈਟ ਕਾਲ ਹੋਏਗੀ, ਪਰ ਗੋਲਡੀ ਬਰਾੜ ਨਾਂ ਦੀ ਇੱਕ ਫੇਸਬੁੱਕ ਆਈਡੀ ਤੇ ਪੋਸਟ ਵੀ ਪਾਈ ਹੋਈ ਸੀ, ਉਹ ਪੋਸਟ ਵੀ ਘੁੰਮੀ ਇੱਧਰ ਉੱਧਰ, ਉਹ ਪੋਸਟ ਵੀ ਵਾਇਰਲ ਹੋ ਰਹੀ ਸੀਗੀ ਔਰ ਉਹਦੇ ਵਿੱਚ ਲਿਖਿਆ ਸੀਗਾ ਕਿ ਬਲਾਸਟ ਦੀ ਜ਼ਿੰਮੇਵਾਰੀ ਜੋ ਲਾਰੈਂਸ ਗੈਂਗ ਜਿਹੜੀ ਹੈ ਉਹ ਲੈਂਦੀ ਹੈ, ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਨੇ ਇਸ ਦੀ ਜ਼ਿੰਮੇਵਾਰੀ ਲਈ ਸੀ। ਉਹਨਾਂ ਨੇ ਕਿਹਾ ਕਿ ਅਸੀਂ ਕਾਲਾਂ ਕੀਤੀਆਂ, ਸਾਡੀ ਕਾਲ ਦੀ ਰਿੰਗ ਇਹਨਾਂ ਤੱਕ ਨਹੀਂ ਪਹੁੰਚੀ ਸੀ ਔਰ ਇਸ ਕਰਕੇ ਧਮਾਕੇ ਕੀਤੇ ਆ ਔਰ ਇਹ ਸਾਨੂੰ ਸਾਡੀ ਕਾਲ ਨੂੰ ਇਗਨੋਰ ਕਰ ਰਹੇ ਸੀ। ਤਾਂ ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਸੀ। ਤਾਂ ਚੰਡੀਗੜ੍ਹ ਐਸਐਸਪੀ ਕੰਵਰਦੀਪ ਕੌਰ ਤੇ ਕ੍ਰਾਈਮ ਬ੍ਰਾਂਚ ਨੇ ਜਿਹੜਾ ਕੰਮ ਕੀਤਾ ਹੈ, ਇਹਨਾਂ ਨੇ ਪੂਰਾ ਇੱਕ ਜ਼ਬਰਦਸਤ ਤਰੀਕੇ ਦੇ ਨਾਲ ਟੀਮਾਂ ਬਣਾ ਕੇ ਇਸ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ। ਐਸਐਸਪੀ ਕੰਵਰਦੀਪ ਕੌਰ ਔਰ ਨੇ ਪੂਰਾ ਲੀਡ ਕੀਤਾ ਇਸ ਆਪਰੇਸ਼ਨ ਨੂੰ ਔਰ ਵੱਖ-ਵੱਖ ਟੀਮਾਂ ਦੇ ਲਗਾਤਾਰ ਉਹ ਸੰਪਰਕ ਦੇ ਵਿੱਚ ਸੀਗੇ, ਤਾਂ ਲਗਾਤਾਰ ਇੱਕ ਦੂਸਰੇ ਨਾਲ ਇਨਫੋ ਸ਼ੇਅਰ ਕੀਤੀ ਜਾ ਰਹੀ ਸੀ। ਤਾਂ ਚੰਡੀਗੜ੍ਹ ਦੇ ਸੈਕਟਰ 26 ਦੇ ਦੋ ਕਲੱਬਾਂ ਬਾਹਰ ਜੋ ਬੰਬ ਬਲਾਸਟ ਹੋਇਆ ਸੀ, ਉਸ ਦੇ ਵਿੱਚ ਜੋ ਮੁੰਡੇ ਫੜੇ ਗਏ ਆ, ਉਹ ਮੁੰਡੇ ਕਬੱਡੀ ਦੇ ਖਿਡਾਰੀ ਨੇ, ਕਬੱਡੀ ਖੇਡਣ ਵਾਲੇ ਇਹ ਦੋ ਮੁੰਡੇ ਨੇ ਔਰ ਕਬੱਡੀ ਖੇਡਦੇ ਸੀ, ਹਰਿਆਣਾ ਦੇ ਹੀ ਇਹ ਰਹਿਣ ਵਾਲੇ ਆ ਔਰ ਇਹਨਾਂ ਨੂੰ ਫੜ ਲਿਆ ਗਿਆ ਹੈ। ਦੋ ਜਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਵਿਨੈ ਤੇ ਅਜੀਤ ਨੂੰ ਪੁਲਿਸ ਨੇ ਐਨਕਾਊਂਟਰ ਦੌਰਾਨ ਫੜ ਲਿਆ। ਦੋਹਾਂ ਨੂੰ ਵਿਦੇਸ਼ 'ਚ ਸੈੱਟ ਕਰਨ ਦਾ ਜਿਹੜਾ ਉਹ ਵੀ ਦੱਸਿਆ ਜਾ ਰਿਹਾ ਕਿ ਇਹ ਵੀ ਸੁਪਨਾ ਸੀ ਇਹਨਾਂ ਦਾ ਕਿ ਅਸੀਂ ਦੋਵੇਂ ਵਿਦੇਸ਼ 'ਚ ਸੈੱਟ ਹੋ ਜਾਈਏ। ਗੱਲਬਾਤ ਇਹਨਾਂ ਦੀ ਗੋਲਡੀ ਦੇ ਨਾਲ ਡਾਇਰੈਕਟ ਹੁੰਦੀ ਸੀ, ਰਣਦੀਪ ਦੇ ਨਾਲ ਡਾਇਰੈਕਟ ਇਹਨਾਂ ਦੀ ਦੱਸਿਆ ਜਾ ਰਿਹਾ ਕਿ ਗੱਲਬਾਤ ਹੁੰਦੀ ਸੀ ਸਿਗਨਲ ਦੇ ਥਰੂ ਔਰ ਉਹਨਾਂ ਨੇ ਹੀ ਇਹਨਾਂ ਨੂੰ ਦੱਸਿਆ ਕਿ ਕਿੱਥੋਂ ਹਥਿਆਰ ਚੁੱਕਣੇ ਆ, ਕਿੱਥੋਂ ਸਮਾਨ ਦੇ ਵਿੱਚ ਬੰਬ ਜਿਹੜਾ ਰੱਖਿਆ ਹੋਇਆ ਉਹ ਕਿੱਥੇ ਬਲਾਸਟ ਕਰਨਾ ਹੈ। ਲਗਾਤਾਰ ਇਹ ਆਉਂਦੇ ਜਾਂਦੇ ਰਹੇ ਆ, ਚੰਡੀਗੜ੍ਹ ਦੇ ਰਾਹਾਂ ਤੋਂ ਵਾਕਿਫ ਸੀਗੇ ਇਹ, ਰੈਕੀ ਇਹਨਾਂ ਨੇ ਕੀਤੀ ਚੰਡੀਗੜ੍ਹ ਆ ਕੇ। ਤਾਂ ਦੋ ਕਬੱਡੀ ਖਿਡਾਰੀ ਵਿਨੈ ਤੇ ਅਜੀਤ ਨੂੰ ਐਨਕਾਊਂਟਰ ਦੌਰਾਨ ਪੁਲਿਸ ਨੇ ਕਾਬੂ ਕਰ ਲਿਆ ਹੈ। ਦੋਹਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ। ਐਨਕਾਊਂਟਰ ਦੌਰਾਨ ਪੁਲਿਸ ਨੇ ਦੋਹਾਂ ਨੂੰ ਕਾਬੂ ਕੀਤਾ ਹੈ। ਤਾਂ ਦੋਹਾਂ ਜਣਿਆਂ ਦੇ ਖਿਲਾਫ ਹੁਣ ਪੁੱਛਗਿੱਛ ਵੀ ਦੋਹਾਂ ਤੋਂ ਕੀਤੀ ਜਾ ਰਹੀ ਹੈ ਕਿ ਕਿਹਦੇ ਕਿਹਦੇ ਹੋਰ ਵੀ ਸੰਪਰਕ ਦੇ ਵਿੱਚ ਸੀਗੇ ਇਹ। ਤਾਂ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਪਰਚੇ ਦਰਜ ਨੇ।